ਪੰਤਰਾ ਤਨ ਜਥੇਦਾਰ ਬਾਬਾ ਹਰਵੰਦ ਸਿੰਘ ਜੀ ਜਥੇਦਾਰ ਬਾਬਾ ਵੱਜਨ ਸਿੰਘ ਜੀ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਗੁਰਦੁਆਰਾ ਘੋੜਿਆਂ ਵਾਲਾ ਨਾਪੇ ਵਿਖੇ ਅ ਘੋੜਿਆਂ ਦੇ ਤਵੇਲੇ ਦਾ ਲੈਂਟਰ ਪਾਇਆ ਜਾ ਰਿਹਾ ਹੈ ਸੰਗਤ ਦੇ ਸੰਯੋਗ ਨਾਲ ਜਿਹੜੀ ਸੰਗਤ ਹਰਿਆਣਾ ਪੰਜਾਬ ਜੁਪੀ ਤੋਂ ਸਾਰੇ ਇਲਾਕੇ ਜੋ ਸੰਗਤ ਸੇਵਾ ਕਰਨ ਵਾਸਤੇ ਆਈ ਆ ਤੇ ਸਾਰੀਆਂ ਸੰਗਤ ਦਾ ਸੰਯੋਗ ਨਾਲ ਵੈਗ ਰਜੀਤ ਸਿੰਘ ਖਾਲਸਾ ਵੈਗ ਰਜੀਤ ਸਿੰਘ ਸਾ ਵਾਹਿਗੁਰੂ ਜੀ ਕੀ ਫਤਿਹ ਔਰ ਜੋ بڑا ਸੁਭਾਗਾ ਵਾਲਾ ਦਿਨ ਹੈ ਕਿ ਪੰਥ ਰਤਨ ਜ세ਦਾ ਬਾਬਾ ਹਰਵੰਤ ਸਿੰਘ ਜੀ ਬਾਬਾ ਬਚਨ ਸਿੰਘ ਜੀ ਬਾਬਾ ਮਹਿੰਦਰ ਸਿੰਘ ਜੀ ਦੀ ਕਿਰਪਾ ਸਦਕਾ ਘੋੜਿਆਂ ਵਾਲਾ ਗੁਰਦੁਆਰਾ ਬਾਬਾ ਜਪਾਲ ਸਿੰਘ ਵਿਖੇ ਪਵੇਲਿਆਂ ਦੇ ਲੈਂਟਰ ਜਿਹੜੇ ਘੋੜਿਆਂ ਵਾਸਤੇ ਬਾਰੇ ਨੇ ਇੱਥੇ ਸਵੇਰ 7 ਵਜੇ ਤੋਂ ਅਰਦਾਸ ਸ਼ੁਰੂ ਹੋ ਕੇ ਲਗਾਤਾਰ ਲੈਂਟਰ ਦਾ ਕੰਮ ਰਿਹਾ ਹੈ ਸੰਗਤਾਂ ਦਾ ਬੜਾ ਉਤਸ਼ਾਹ ਹੈ ਜੋਰਸਾੁਰ ਨਾਲ ਕੰਮ ਚੱਲ ਰਿਹਾ ਲੰਗਰ ਦੇ ਕੰਮ ਚੱਲ ਰਹੇ ਨੇ ਰਸਤ ਚੱਲ ਰਹੀ ਹੈ ਸਰਦਾਈ ਚੱਲ ਰਹੀ ਹੈ ਕਿਰਪਾ ਮਹਾਰਾਜ ਦੀ ਬਖਸ਼ ਰਹੀ ਆ ਗੁਰੂ ਰਾਮਦਾਸ ਮਹਾਰਾਜ ਦੀ ਚੜ੍ਹਦੀ ਕਲਾ ਸਾਰਿਆਂ ਸੰਗਤਾਂ ਦਾ ਸਹਿਯੋਗ ਦੇ ਰਿਹਾ ਬਾਬਾ ਕਰਦੀਪ ਸਿੰਘ ਜੀ ਜਿਹੜੇ 90 ਸੇਵਾ ਦੀ ਦੇਖਭਾਲ ਕਰ ਰਹੇ ਨੇ ਉਹਨਾਂ ਦਾ ਵੀ ਬੜਾ ਬਹੁਤ ਸਹਿਯੋਗ ਹੈ ਸੰਗਤਾਂ ਨੂੰ ਸੰਗਤਾਂ ਦਾ ਉਤਸ਼ਾਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਦੀ ਬਤੇ ਗੁਰਦੁਆਰਾ ਘੋੜਿਆਂ ਦਾ ਬਾਬਾ ਜਾਂ ਪਾਲ ਸਿੰਘ ਜੀ ਵਿਖੇ ਅੱਜ ਲੈਂਟਰ ਦੀ ਕਾਰ ਸੇਵਾ ਚੱਲ ਰਹੀ ਹੈ ਘੋੜਿਆਂ ਦੇ ਤਵੇਲੇ ਲਈ ਪੰਥ ਰਤਨ ਬਾਬਾ ਹਰਵੰਤ ਸਿੰਘ ਜੀ ਦਿੱਲੀ ਵਾਲੇ ਤੇ ਬਾਬਾ ਬਚਨ ਸਿੰਘ ਜੀ ਤੇ ਬਾਬਾ ਮਹਿੰਦਰ ਸਿੰਘ ਜੀ ਜਦਾਰ ਕੁਲਦੀਪ ਸਿੰਘ ਜੀ ਜੀ ਸਰਦ ਸਾਹਿਬ ਸਾਰਿਆਂ ਨਾਲ ਮਿਲ ਕੇ ਕਾਰ ਸੇਵਾ ਦਾ ਲੈਂਟਰ ਪੈ ਰਿਹਾ ਹੈ ਸੰਗਤਾਂ ਦਾ ਸਮੂਹ ਪੰਜਾਬ ਹਰਿਆਣਾ ਤੇ ਦੂਰੋਂ ਤੋਂ ਚੱਲ ਕੇ ਸਾਰੀਆਂ ਸੰਗਤਾਂ ਲੋਕ ਨਾਭੇ ਸ਼ਹਿਰ ਦੀਆਂ ਮਿਲ ਕੇ ਲੈਂਟਰ ਪਾ ਰਹੀਆਂ ਹਨ ਆਪਣੀ ਜੀਵਨ ਆਪਣੀ ਸੇਵਾ ਸਫਲ ਕਰ ਰਹੀਆਂ ਹਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਤਿਹਾਸਿਕ ਸ਼ਹਿਰ ਨਾਭਾ ਵਿਖੇ ਪਵਿੱਤਰ ਸਥਾਨ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆ ਵਾਲਾ ਸਾਹਿਬ ਨਾਭਾ ਵਿਖੇ ਜਿੱਥੇ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਕਰਕੇ ਆਪਣੀਆਂ ਮੰਦੀਆਂ ਇੱਛਾਵਾਂ ਨੇ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤਾਂ ਸੰਗਤਾਂ ਵੱਲੋਂ ਨਾਭਾ ਵਿਖੇ ਇਸ ਸਥਾਨ ਤੇ ਚਾਂਦੀ ਦੇ ਸੋਨੇ ਦੇ ਮਿੱਟੀ ਦੇ ਤੇ ਅਸਲੀ ਘੋੜੇ ਜਿਹੜੇ ਚੜਾਏ ਜਾਂਦੇ ਨੇ ਅਸਰੀ ਘੋੜਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਕਰਕੇ ਸ਼ਾਮ ਤੇ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਵਰਸਾਏ ਬਾਬਾ ਬਚਨ ਸਿੰਘ ਜੀ ਅੱਜ ਇੱਥੇ ਆਪ ਪਹੁੰਚੇ ਹੋਏ ਨੇ ਤੇ ਘੋੜਿਆਂ ਵਾਸਤੇ ਤਵੇਲਾ ਜਿਹੜਾ ਉਹ 10 ਤਵੇਲੇ ਬਣਾਏ ਗਏ ਨੇ ਉਹਦਾ ਲੈਂਟਰਾਂ ਚ ਪੈ ਰਿਹਾ ਵੱਡੀ ਗਿਣਤੀ ਵਿੱਚ ਪੰਜਾਬ ਦੇ ਨਾਲ ਨਾਲ ਬਾਹਰੋਂ ਯੂਪੀ ਤੋਂ ਮਾਚਲ ਤੋਂ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ ਗੁਰੂ ਦੇ ਲੰਗਰ ਤੁਟ ਵਰਤ ਰਹੇ ਤੁਸੀਂ ਦੇਖ ਰਹੇ ਹੋ ਲੈਂਟਰ ਦੇ ਵੱਡੀਆਂ ਸਵਾਵਾ ਸੰਗਤਾਂ ਨਵਾਰੀਆਂ ਨੇ ਕੰਨੇ ਦੇ ਰਸ ਜਲੇਬੀਆਂ ਖੀਰ ਪ੍ਰਸ਼ਾਦਾ ਸਰਦਾਈ ਦੇ ਲੰਗਰ ਚੱਲ ਰਹੇ ਨੇ ਔਰ ਪੂਰਾ ਜਿਹੜਾ ਨਿਰੰਤਰ ਸੇਵਾ ਸਵੇਰ ਤੋਂ ਚੱਰੀਆ ਵੱਡੀ ਗਿਣਤੀ ਦੀ ਸੰਗਤਾਂ ਆ ਕੇ ਆਪਣਾ ਸਫਲ ਕਰ ਰਹੀਆਂ ਨੇ ਔਰ ਸੇਵਾਵਾਂ ਨਿਭਾਰੀਆਂ ਨੇ ਔਰ ਹੋਰ ਸੇਵਾਵਾਂ ਲਗਪਕ ਵਕਤਾਂਵਾਂ ਤੇ ਬਾਬਾ ਜੀ ਵੱਲੋਂ ਨਿਭਾਰੀਆਂ ਨੇ ਔਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਲਾਹਾ ਲੋ ਤੇ ਬਾਬਾ ਜੀ ਨੂੰ ਸਹਿਯੋਗ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ